ਆਪਣੇ ਬੱਚੇ ਨੂੰ ਜਾਨਵਰ ਦੇ ਹੱਥੋਂ ਮਰਵਾਉਣ ਨਾਲੋਂ ਜ਼ਿਆਦਾ ਵਧੀਆ ਤੁਸੀਂ ਆਪ ਆਪਣੇ ਬੱਚੇ ਨੂੰ ਆਪਣੇ ਹੱਥਾਂ ਨਾਲ ਮਾਰ ਦਿਓ, ਜੇ ਇਦਾਂ ਦਾ ਪ੍ਰੋਟੈਸਟ ਕਰ ਰਹੇ ਹੋ ਤਾਂ।
ਲਾਈਨ ਵੇਖ ਸਕਦੇ ਹੋ, ਕਿੰਨੀ ਲੰਬੀ ਲਾਈਨ ਹੈ ਤੇ ਇਹ ਸਿਰਫ ਡੌਗ ਬਾਈਟ ਸੈਕਸ਼ਨ ਹੈ। ਤੇ ਸਰ, ਅਸੀਂ ਵੇਖ ਸਕਦੇ ਹਾਂ ਕਿ ਬਹੁਤ ਹੀ ਗੰਦੇ ਤਰੀਕੇ ਨਾਲ ਤੁਹਾਡਾ ਪੈਰ ਨੋਚਿਆ ਹੋਇਆ। ਤੁਸੀਂ ਇੱਕ ਵਾਰੀ ਦੱਸ ਸਕਦੇ ਹੋ ਕਿੰਨੇ ਕੁ ਕੁੱਤੇ ਸੀਗੇ?
ਉਹ ਚਾਰ ਪੰਜ ਕੁੱਤੇ ਸੀਗੇ ਜੀ।
ਤੇ ਟਰੋਮਾ ਹੋਣ ਕਰਕੇ ਕਿਸੇ ਨੇ ਉਹਨੂੰ ਪਰੇਸ਼ਾਨ ਕੀਤਾ ਹੋਣਾ, ਤਾਂ ਕਰਕੇ ਆਪਾਂ ਉਹਨੂੰ ਰੋਟੀ ਪਾ ਰਹੇ ਸੀ ਤੇ ਉਹਨਾਂ ਨੇ ਬਾਈਟ ਕਰ ਲਿਆ। ਅਦਰਵਾਈਜ਼ ਇੱਦਾਂ ਦਾ ਕੋਈ ਰੀਜ਼ਨ ਨਹੀਂ ਹੁੰਦਾ। ਡੌਗਸ ਮੈਨੂੰ ਬਹੁਤ ਜ਼ਿਆਦਾ ਲਵਲੀ ਲੱਗਦੇ ਆ ਤੇ ਮੈਨੂੰ ਉਹਨਾਂ ਤੋਂ ਕੋਈ ਦਿੱਕਤ ਨਹੀਂ ਹੈਗੀ।
ਸਰ, ਤੁਹਾਨੂੰ ਕਿਵੇਂ ਪਤਾ ਵੀ ਉਹ ਡੌਗ ਟਰਾਮਾ ਵਿੱਚ ਸੀਗਾ?
ਕਿਉਂਕਿ ਉਹਨਾਂ ਦੀ ਮਤਲਬ ਜਦੋਂ ਉਹਨਾਂ ਨੇ ਮੈਨੂੰ ਬਾਈਟ ਕੀਤਾ ਡੌਗ ਨੇ, ਤੇ ਮੈਨੂੰ ਉਦੋਂ ਫੀਲ ਹੋਇਆ ਜਿੱਦਾਂ ਉਹਨੇ ਰਿਐਕਟ ਕੀਤਾ।
मोहल्ले में सारे कुत्ते बहुत ज़्यादा है।
कुत्ते, आवारा कुत्ते रोड पर बहुत है, जो इंसान को जाते जाते समय छेड़ देते हैं, काट देते हैं।
ਸਾਡੇ ਏਰੀਏ ਦੇ ਵਿੱਚ ਕੁੱਤਿਆਂ ਨੇ ਬਹੁਤ ਕਹਿਰ ਮਚਾਇਆ ਹੋਇਆ। ਇੱਥੇ ਤੱਕ ਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਥਾਂ ਹੈ, ਉਸ ਬਿਲਡਿੰਗ ਦੇ ਥੱਲੇ ਦੇ ਕੁੱਤੇ ਤੇ ਜਾਣ ਲੱਗੇ ਆ ਤਾਂ ਉਸ ਬਿਲਡਿੰਗ ਦੇ ਜਿਹੜੇ ਕੁੱਤੇ ਹੈਗੇ ਉਹ ਵੀ ਸਾਨੂੰ ਵੱਢਦੇ ਆ। ਹੋਰ ਵੀ ਗਲੀ ਦੇ ਜਿਹੜੇ ਕੁੱਤੇ ਹੈਗੇ ਆ, ਰਾਤ ਬਰਾਤ ਤਾਂ ਆਣਾ ਜਾਣਾ ਇੰਨਾ ਦਿੱਕਤ ਦੀ ਪਰੇਸ਼ਾਨੀ ਦੀ ਗੱਲ ਹੋ ਗਈ ਕਿ ਉਸ ਗਲੀਆਂ ਦੇ ਕੁੱਤਿਆਂ ਨੇ ਇੰਨਾ ਕੁ ਕਹਿਰ ਮਚਾਇਆ ਹੋਇਆ ਕਿ ਮਜਾਲ ਨਹੀਂ ਹੈ ਕਿ ਇਕੱਲਾ ਬੰਦਾ ਬਿਨਾਂ ਹੱਥ ਦੇ ਵਿੱਚ ਇੱਟ ਪੱਥਰ ਚੱਕੇ ਬਿਨਾਂ ਜੋ ਆਪਣੇ ਘਰ ਤੱਕ ਪਹੁੰਚ ਜਾਵੇ। ਕਿ ਇੰਨੇ ਕਿ ਨਿਡਰ ਕੁੱਤੇ ਹੋ ਚੁੱਕੇ ਆ ਕਿ ਉਹ ਇੱਟ ਪੱਥਰ ਨਾਲ ਵੀ ਨਹੀਂ ਡਰਦੇ। ਜੇ ਅਸੀਂ ਇੱਟ ਪੱਥਰ ਨਾਲ ਉਹਦੇ ਤੇ ਹਮਲਾ ਕਰਦੇ ਹਾਂ ਤਾਂ ਉਲਟਾ ਹੋਰ ਵੀ ਜ਼ਿਆਦਾ ਉਹ ਵਫਾਦਾਰ ਹੋਣ ਦੀ ਬਜਾਏ ਹੋਰ ਖੂੰਖਾਰ ਤੇ ਖਤਰਨਾਕ ਹੋ ਚੁੱਕੇ ਆ। ਇੱਥੇ ਆਏ ਹੋਏ ਜਿੰਨੇ ਵੀ ਆ ਡੌਗ ਬਾਈਟ ਵਾਲੀ ਲਾਈਨ ਹੈ, ਜਿੰਨੇ ਵੀ ਡੌਗ ਬਾਈਟ ਵਾਲੀ ਲਾਈਨ ਹੈ, ਸਾਰੇ ਹੀ ਲੇਬਰ ਕਲਾਸ ਦੇ ਨੇ, ਕੋਈ ਗੱਡੀ ਵਾਲਾ ਨਹੀਂ ਹੈ। ਕਿਉਂ ਗੱਡੀ ਵਾਲੇ ਨੇ 7 ਵਜੇ ਆਪਣੇ ਘਰੇ ਪਹੁੰਚ ਜਾਣਾ ਤੇ 11 ਵਜੇ ਆਪਣੇ ਦਫ਼ਤਰ ਜਾਣਾ। ਮੋਟਰਸਾਈਕਲ ਤੇ ਤਾਂ ਤੁਸੀਂ ਚੱਲ ਹੀ ਨਹੀਂ ਸਕਦੇ, ਮੋਟਰਸਾਈਕਲ ਤੇ ਤਾਂ ਪਿੱਛੇ ਦੌੜ ਕੇ ਹਮਲਾ ਕਰਦੇ ਹੈਗੇ ਆ। ਤਾਂ ਮੈਂ ਤਾਂ ਇਹ ਕਹੂੰਗਾ Candle March ਕਰਨ ਵਾਲਿਆਂ ਨੂੰ ਕਿ ਜਾਂ ਤਾਂ ਫਿਰ ਆਪਣੇ ਬੱਚਿਆਂ ਨੂੰ ਤੁਸੀਂ ਆਪਣੇ ਹੱਥਾਂ ਨਾਲ ਹੀ ਮਾਰ ਦਿਓ ਜਾਂ ਫਿਰ ਉਹ ਜਾਨਵਰ ਹੀ ਬਚਾ ਲਓ। ਜੇ ਅੱਜ ਦੀ ਡੇਟ ਦੇ ਵਿੱਚ ਬੰਦਿਆਂ ਨਾਲੋਂ, ਬੱਚਿਆਂ ਨਾਲੋਂ ਵੱਧ ਤੁਹਾਡੇ ਦਿਮਾਗ ਦੇ ਵਿੱਚ ਜਾਨਵਰ ਚੱਲ ਰਹੇ ਨੇ, ਤਾਂ ਫਿਰ ਬੰਦੇ ਮਾਰਨੇ ਸਟਾਰਟ ਕਰ ਦਿਓ ਤੇ ਜਾਨਵਰ ਬਚਾਉਣੇ ਸਟਾਰਟ ਕਰ ਦਿਓ। ਸਰਕਾਰ ਮੂਰਖ ਨਹੀਂ ਹੈ, ਸਾਰੇ ਸਮਝਦਾਰ ਸੂਝਵਾਨ ਨੇ, ਕਿਉਂਕਿ ਮੈਂ ਇੰਨਾ ਕਹੂੰਗਾ ਕਿ ਸਾਡੇ ਬਜ਼ੁਰਗ ਮੂਰਖ ਨਹੀਂ ਹੋ ਸਕਦੇ, ਹਾਂ ਯੁਵਾ ਪੀੜ੍ਹੀ ਮੂਰਖ ਜ਼ਰੂਰ ਹੋ ਸਕਦੀ ਹੈ। ਜਿਸ ਦੇ ਉੱਤੇ ਬੀਤਦੀ ਹੈ ਨਾ, ਦੁੱਖ ਉਹਨੂੰ ਹੁੰਦਾ ਵਾ। ਜਿਹਦਾ ਬੱਚਾ ਮਰਦਾ ਵਾ, ਇਕੱਲਾ ਦੁੱਖ ਉਹਨੂੰ ਹੁੰਦਾ, ਨਾ ਕਿ ਪੂਰੇ ਸ਼ਹਿਰ ਵਾਲਿਆਂ ਨੂੰ। ਜੇ ਸ਼ਹਿਰ ਵਾਲੇ Candle March ਕਰਦੇ ਪਏ ਆ ਨਾ, ਤਾਂ ਹਜੇ ਤੱਕ ਉਹਨਾਂ ਨੂੰ ਨਹੀਂ ਵੱਢਿਆ ਗਿਆ। ਪਹਿਲਾਂ ਉਹਨਾਂ ਦੇ ਬਾਈਟ ਕਢਵਾਓ। ਅਸੀਂ ਤਾਂ ਚਲੋ ਵੱਡੇ ਸੀਗੇ, ਪੰਜ ਕੁੱਤਿਆਂ ਨੇ ਵੱਢਿਆ, ਅਸੀਂ ਤਾਂ ਕੋਈ ਗੱਲ ਨਹੀਂ, ਦੌੜਾ ਕੇ ਛੁਡਾ ਲਿਆ, ਪਰ ਛੋਟੇ ਛੋਟੇ ਬੱਚੇ ਮੈਡਮ ਨਹੀਂ ਬਚਾ ਸਕਦੇ ਆਪਣੇ ਆਪ ਨੂੰ।
ਤੇ ਉਹ ਕਿਸੇ ਨੇ ਛੱਡ ਦਿੱਤਾ ਸੀ, ਉਹ ਤੋਂ ਬਾਅਦ ਉਹਦੇ ਰਿਐਕਸ਼ਨ ਤੋਂ ਪਤਾ ਲੱਗ ਰਿਹਾ ਸੀ ਕਿ
ਰਿਐਕਸ਼ਨ ਗੁੱਸੇ ਵਾਲਾ ਨਹੀਂ ਸੀਗਾ, ਉਹ ਮਤਲਬ ਚਿੱਲਾ ਰਿਹਾ ਸੀਗਾ ਉਹ, ਬਟ ਉੱਦਾਂ ਉਹਨੇ ਕੋਈ ਬਾਈਟ ਨਹੀਂ ਕੀਤਾ। ਬਟ ਹਾਂ, ਇੱਦਾਂ ਸੀਗਾ, ਪਤਾ ਲੱਗ ਰਿਹਾ ਸੀ ਉਹਨੂੰ ਦੇਖ ਕੇ ਵੀ ਲੋਕਾਂ ਨੇ ਉਹਨੂੰ ਕਿੱਦਾਂ ਟਰੀਟ ਕੀਤਾ, ਜਿਸ ਕਰਕੇ ਉਹਨੇ ਇੱਦਾਂ ਰਿਐਕਟ ਕੀਤਾ।
ਪਰ ਸਰ, ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਵੀਡੀਓਜ਼ ਆਉਂਦੀਆਂ ਨੇ ਜਿਹਦੇ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਤੇ ਅਟੈਕ ਕੀਤਾ ਜਾਂਦਾ ਡੌਗਸ ਵੱਲੋਂ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਡੌਗ ਲਵਰਸ ਤਾਂ ਬਹੁਤ ਹੁੰਦੇ ਆ, ਪਰ ਜੇਕਰ ਗੱਲ ਆਵੇ ਕਿ ਜਿਹੜੇ Street Dogs ਹੈ, ਜੇਕਰ ਉਹਨਾਂ ਨੂੰ ਅਡਾਪਟ ਕਰਨ ਦੀ ਗੱਲ ਆਵੇ ਤਾਂ ਉਹ ਕੋਈ ਕੋਈ ਨਹੀਂ ਕਰਦਾ। ਸਾਰਿਆਂ ਨੂੰ ਹੁੰਦਾ ਵੀ ਸਾਡੇ ਕੋਲ ਕੋਈ ਵਧੀਆ ਡੌਗ ਹੋਵੇ, ਪਿਟਬੁਲ ਹੋਵੇ, ਕੁਛ ਇੱਦਾਂ ਦਾ ਡੌਗ ਹੋਵੇ। ਇਸ ਹਿਸਾਬ ਨਾਲ ਤਾਂ ਨਾਨ ਵੈਜ ਵੀ ਬੰਦ ਹੋਣਾ ਚਾਹੀਦਾ।
ਨਾਨ ਵੈਜ ਬੰਦ ਹੋ ਸਕਦਾ, ਆਪਾਂ ਨਹੀਂ ਖਾਂਦੇ।
ਆਪਾਂ ਤਾਂ ਕਹਿ ਰਹੇ ਕਿ ਉਹਨੂੰ ਬੰਦ ਕਰਨਾ ਚਾਹੀਦਾ, ਕਿਉਂਕਿ ਬਾਕੀ ਉਹ ਵੀ ਜਾਨਵਰ ਆ, ਉਹਨਾਂ ਨੂੰ ਵੀ ਤਾਂ ਪਰੇਸ਼ਾਨ ਕਰਦੀ ਹੈ।
City home news ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਮਹਿਕ। ਸੁਪਰੀਮ ਕੋਰਟ ਨੇ ਇੱਕ ਨਿਯਮ ਜਾਰੀ ਕੀਤਾ ਹੈ ਦਿੱਲੀ ਦੇ ਵਿੱਚ ਕਿ ਦਿੱਲੀ ਵਿੱਚ ਜਿੰਨੇ ਵੀ ਸਟ੍ਰੇ ਡੌਗਸ ਨੇ, ਉਹਨਾਂ ਨੂੰ ਸ਼ੈਲਟਰ ਹੋਮ ਪ੍ਰੋਵਾਈਡ ਹੋਊਗਾ, ਜਿਸ ਤੋਂ ਬਾਅਦ ਲੋਕਾਂ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ ਹੈ, Candle March ਕੱਢਿਆ ਜਾਂਦਾ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਸਿਵਲ ਹਸਪੀਟਲ ਦੇ ਵਿੱਚ ਤੇ ਇੱਥੇ ਅੱਜ ਅਸੀਂ ਗੱਲਬਾਤ ਕਰਾਂਗੇ ਲੋਕਾਂ ਨਾਲ, ਪੇਸ਼ੈਂਟਸ ਨਾਲ ਸਪੈਸ਼ਲੀ, ਕਿ ਉਹਨਾਂ ਦਾ ਕੀ ਕਹਿਣਾ ਹੈ ਇਸ ਲਾਅ ਨੂੰ ਲੈ ਕੇ।
ਸਾਡੇ ਏਰੀਏ ਦੇ ਵਿੱਚ ਕੁੱਤਿਆਂ ਨੇ ਬਹੁਤ ਕਹਿਰ ਮਚਾਇਆ ਹੋਇਆ। ਢੋਲੇਵਾਲ, ਪ੍ਰਤਾਪ ਨਗਰ, ਰਾਮਨਗਰ, ਭਗਵਾਨ ਨਗਰ, ਪ੍ਰਤਾਪ ਚੌਂਕ, ਇੰਡਸਟਰੀ ਏਰੀਆ 1, ਲੇਬਰ ਕਲੋਨੀ, ਇੱਥੇ ਤੱਕ ਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਥਾਂ ਹੈ, ਉਸ ਬਿਲਡਿੰਗ ਦੇ ਥੱਲੇ ਦੇ ਕੁੱਤੇ। ਅਸੀਂ ਕਾਰਪੋਰੇਸ਼ਨ ਦੇ ਦਫ਼ਤਰ ਦੇ ਮੰਨ ਲਓ ਉੱਤੇ ਜਾਣ ਲੱਗੇ ਹਾਂ ਤਾਂ ਉਸ ਬਿਲਡਿੰਗ ਦੇ ਜਿਹੜੇ ਕੁੱਤੇ ਹੈਗੇ, ਉਹ ਵੀ ਸਾਨੂੰ ਵੱਢਦੇ ਆ। ਸਾਡੇ ਹਰੇਕ ਸਮਾਜ ਦੇ ਵਿਅਕਤੀ ਨੂੰ ਵੱਢਦੇ ਆ, ਜਿਹੜਾ ਵੀ ਉੱਥੇ ਆਪਣਾ ਜਾਣਾ ਚਾਹੁੰਦਾ, ਜਿਹੜਾ ਉੱਥੇ ਜਾ ਰਿਹਾ ਵਾ। ਤੇ ਹੋਰ ਵੀ ਗਲੀ ਦੇ ਜਿਹੜੇ ਕੁੱਤੇ ਹੈਗੇ ਆ, ਰਾਤ ਬਰਾਤ ਤਾਂ ਆਣਾ ਜਾਣਾ ਇੰਨਾ ਦਿੱਕਤ ਦੀ ਪਰੇਸ਼ਾਨੀ ਦੀ ਗੱਲ ਹੋ ਗਈ ਕਿ ਜੇ ਇੱਕ ਲੇਬਰ ਕਲਾਸ ਦਾ ਬੰਦਾ, ਜੇ ਹਲਵਾਈ ਹੈ, ਹਲਵਾਈ ਦਾ ਕੰਮ 2 ਤੋਂ 3 ਵਜੇ ਦੇ ਬਾਅਦ ਹੀ ਖਤਮ ਹੁੰਦਾ ਰਾਤ ਨੂੰ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੋਏਗਾ ਤੇ ਸਮਾਜ ਨੂੰ ਵੀ ਪਤਾ ਹੋਏਗਾ ਕਿ ਹਲਵਾਈ ਨੂੰ ਸਭ ਤੋਂ ਵੱਧ ਦਿੱਕਤ ਹੋਣ ਵਾਲੀ ਚੀਜ਼ ਹੈ। ਉਹ ਬੰਦਾ ਆਪ ਪੈਲਸ ਤੋਂ ਕੰਮ ਛੱਡ ਕੇ ਬਾਹਰ ਆਇਆ, ਬਾਹਰ ਨਿਕਲਿਆ, ਆਟੋ ਫੜਿਆ, ਮੰਨ ਲਓ ਕਿਸੇ ਚੌਂਕ ਤੇ ਉਤਰਿਆ, ਪ੍ਰਤਾਪ ਚੌਕ ਉਤਰਿਆ, ਹੁਣ ਆਣਾ ਤਾਂ ਉਹਨੇ ਗਲੀ ਰਾਹੀਂ ਹੀ ਆਪਣੇ ਵਿਸ਼ਵਕਰਮਾ ਕਲੋਨੀ ਦੇ ਵਿੱਚ ਹੈ ਜਾਂ ਪ੍ਰਭਾਤ ਨਗਰ ਦੇ ਜਾਂ ਭਗਵਾਨ ਨਗਰ ਦੇ ਵਿੱਚ ਹੈ। ਉਸ ਗਲੀਆਂ ਦੇ ਕੁੱਤਿਆਂ ਨੇ ਇੰਨਾ ਕੁ ਕਹਿਰ ਮਚਾਇਆ ਹੋਇਆ ਕਿ ਮਜਾਲ ਨਹੀਂ ਹੈ ਕਿ ਇਕੱਲਾ ਬੰਦਾ ਬਿਨਾਂ ਹੱਥ ਦੇ ਵਿੱਚ ਇੱਟ ਪੱਥਰ ਚੱਕੇ ਬਿਨਾਂ ਜੋ ਆਪਣੇ ਘਰ ਤੱਕ ਪਹੁੰਚ ਜਾਵੇ। ਇੱਥੇ ਤੱਕ ਕਿ ਇੰਨੇ ਕਿ ਨਿਡਰ ਕੁੱਤੇ ਹੋ ਚੁੱਕੇ ਆ ਕਿ ਉਹ ਇੱਟ ਪੱਥਰ ਨਾਲ ਵੀ ਨਹੀਂ ਡਰਦੇ। ਜੇ ਅਸੀਂ ਇੱਟ ਪੱਥਰ ਨਾਲ ਉਹਦੇ ਤੇ ਹਮਲਾ ਕਰਦੇ ਹਾਂ ਤਾਂ ਉਲਟਾ ਹੋਰ ਵੀ ਜ਼ਿਆਦਾ, ਉਲਟਾ ਹੋਰ ਵੀ ਜ਼ਿਆਦਾ, ਬਹੁਤ ਹੀ ਜ਼ਿਆਦਾ ਕਹਿਰ ਨਾਲ, ਮਤਲਬ ਉਹਨਾਂ ਨੂੰ ਮੈਂ ਤਾਂ ਇਹ ਕਹੂੰਗਾ ਕਿ ਸਭ ਤੋਂ ਜ਼ਿਆਦਾ ਮੀਟ ਖਾਣ ਵਾਲਾ ਪੰਜਾਬ ਜੇ ਸਾਡਾ ਦੇਸ਼ ਹੈ ਤਾਂ ਉਹ ਮੀਟ ਇਕੱਲਾ ਸਿਰਫ ਕੁੱਤਿਆਂ ਨੂੰ ਹੀ ਖਵਾਇਆ ਜਾ ਰਿਹਾ। ਜਿੰਨਾ ਵੀ ਗੰਦ ਹੈ ਕੁੱਤਿਆਂ ਨੂੰ ਖਵਾਇਆ ਜਾ ਰਿਹਾ, ਜਾ ਕੇ ਉਹਨਾਂ ਦੀ ਜਿਹੜੀ ਬ੍ਰੇਨ ਵਾਸ਼ ਹੈ ਵਫਾਦਾਰੀ ਦੀ, ਉਹ ਵਫਾਦਾਰ ਹੋਣ ਦੀ ਬਜਾਏ ਹੋਰ ਖੂੰਖਾਰ ਤੇ ਖਤਰਨਾਕ ਹੋ ਚੁੱਕੇ ਆ। ਤੇ ਆਮ ਪਬਲਿਕ ਬਹੁਤ ਪਰੇਸ਼ਾਨ ਆ, ਖਾਸ ਕਰ ਲੇਬਰ ਜਾਤ ਬਹੁਤ ਪਰੇਸ਼ਾਨ ਆ। ਇੱਥੇ ਆਏ ਹੋਏ ਜਿੰਨੇ ਵੀ ਆ ਡੌਗ ਬਾਈਟ ਵਾਲੀ ਲਾਈਨ ਹੈ, ਜਿੰਨੇ ਵੀ ਡੌਗ ਬਾਈਟ ਵਾਲੀ ਲਾਈਨ ਹੈ, ਸਾਰੇ ਹੀ ਲੇਬਰ ਕਲਾਸ ਦੇ ਨੇ, ਕੋਈ ਗੱਡੀ ਵਾਲਾ ਨਹੀਂ ਹੈ। ਕਿਉਂ ਗੱਡੀ ਵਾਲੇ ਨੇ 7 ਵਜੇ ਆਪਣੇ ਘਰੇ ਪਹੁੰਚ ਜਾਣਾ ਤਾਂ 11 ਵਜੇ ਆਪਣੇ ਦਫ਼ਤਰ ਜਾਣਾ, ਪਰ ਲੇਬਰ ਕਲਾਸ ਨੇ ਸਵੇਰੇ 6 ਵਜੇ ਕੀ ਨਾਮ ਹੈ, ਮੰਡੀ ਵੀ ਜਾਊਗਾ, ਸਵੇਰੇ 6 ਵਜੇ ਆਪਣਾ ਹਲਵਾਈ ਦੇ ਕੰਮ ਤੇ ਵੀ ਜਾਏਗਾ ਤੇ ਰਾਤੀ 11, 12, 1, 2, 3 ਵਜੇ ਤੱਕ ਘਰੇ ਆਏਗਾ। ਤੇ ਮੈਂ ਹੱਥ ਜੋੜ ਕੇ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਲੁਧਿਆਣੇ ਦੇ ਖਾਸ ਕਰ ਕਾਰਪੋਰੇਸ਼ਨ ਡਿਪਾਰਟਮੈਂਟ ਨੂੰ ਹੱਥ ਜੋੜ ਬੇਨਤੀ ਕਰਨਾ ਚਾਹੂੰਗਾ ਕਿ ਜਿਸ ਤਰੀਕੇ ਨਾਲ ਸਿਵਲ ਹਸਪੀਟਲ ਦੇ ਡਾਕਟਰ ਸਾਹਿਬਾਨ ਬੜੇ ਜ਼ਿੰਮੇਵਾਰੀ ਨਾਲ ਡੌਗ ਬਾਈਟ ਦੀ ਟੀਕੇ ਲਗਾ ਰਹੇ ਤੇ ਲਗਵਾ ਰਹੇ ਆ, ਉਸੇ ਤਰੀਕੇ ਨਾਲ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ ਤੇ ਉਹਨਾਂ ਕੁੱਤਿਆਂ ਤੇ ਨੱਥ ਪਾਉਣ ਜਿਹੜੇ ਕੁੱਤੇ ਬਹੁਤ ਹੀ ਜ਼ਿਆਦਾ ਖੂੰਖਾਰ ਹੈਗੇ ਆ। ਇਹ ਜਿਹੜੇ ਇਲਾਕੇ ਦੇ ਵਿੱਚ ਦੱਸਿਆ, ਮੈਂ ਤੁਹਾਨੂੰ ਇੱਕ ਇੱਕ ਕੁੱਤੇ ਬਾਰੇ ਦੱਸ ਦੂੰਗਾ, ਇਹ ਕੁੱਤਾ ਕਿਸ ਤਰੀਕੇ ਨਾਲ ਵੱਢਦਾ ਤੇ ਇਹ ਕੁੱਤਾ ਕਿਵੇਂ ਵੱਢਦਾ। ਮੋਟਰਸਾਈਕਲ ਤੇ ਤਾਂ ਤੁਸੀਂ ਚੱਲ ਹੀ ਨਹੀਂ ਸਕਦੇ, ਮੋਟਰਸਾਈਕਲ ਤੇ ਤਾਂ ਪਿੱਛੇ ਦੌੜ ਕੇ ਹਮਲਾ ਕਰਦੇ ਹੈਗੇ ਆ।
ਤੇ ਸਰ, ਸੁਪਰੀਮ ਕੋਰਟ ਵੱਲੋਂ ਦਿੱਲੀ ਦੇ ਵਿੱਚ ਇੱਕ ਜਿਹੜਾ ਨਿਯਮ ਹੈ ਲਾਗੂ ਕੀਤਾ ਜਾ ਰਿਹਾ ਹੈ ਕਿ ਉੱਥੇ ਦੇ ਜਿਹੜੇ ਡੌਗਸ ਨੇ, ਜਿਹੜੇ ਸਟ੍ਰੇ ਡੌਗਸ ਨੇ, ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਜਾਵੇਗਾ। ਤੇ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਤੁਹਾਨੂੰ ਕੀ ਲੱਗਦਾ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਇੱਦਾਂ ਦਾ ਕੁਝ ਨਿਯਮ ਹੋਣਾ ਚਾਹੀਦਾ?
ਸ਼ੈਲਟਰ ਹੋਮ ਤਾਂ ਬਹੁਤ ਵਧੀਆ ਸੁਵਿਧਾ ਹੈਗੀ ਹੈ ਕਿ ਹਾਂ, ਕੁੱਤਿਆਂ ਨੂੰ ਮਾਰਨ ਬਜਾਏ ਜਾਂ ਉਹਨਾਂ ਨੂੰ ਸ਼ਹਿਰ ਚੋਂ ਕੱਢਣ ਦੀ ਬਜਾਏ, ਦੇਖੋ ਉਹ ਵੀ ਜਾਨਵਰ ਹੈ, ਉਹ ਵੀ ਸਾਡੇ ਹੀ ਸਮਾਜ ਦਾ ਇੱਕ ਅੰਗ ਹੈ। ਕੁੱਤਿਆਂ ਤੋਂ ਬਿਨਾਂ ਸਮਾਜ ਦਾ ਵੀ ਹੱਲ ਹੈ ਨਹੀਂ, ਕਿਉਂਕਿ ਜਦ ਆਪਾਂ ਦੇਖਦੇ ਹਾਂ ਕਿ ਕਿਸੇ ਪਿੱਠ ਪਿੱਛੇ ਕੋਈ ਰੱਖਿਆ ਕਰਨ ਵਾਲਾ ਹੋਵੇ ਤਾਂ ਉਹ ਕੁੱਤੇ ਹੀ ਹੁੰਦੇ ਆ ਘਰ ਦੀ ਰੱਖਿਆ ਕਰਨ ਵਾਲੇ, ਤੇ ਉਹ ਵੀ ਸਾਡੇ ਸਮਾਜ ਦੇ ਇੱਕ ਅੰਗ ਹੈ। ਤੇ ਸ਼ੈਲਟਰ ਬਣ ਜਾਵੇ ਤਾਂ ਹਾਂ, ਇਹ ਹੋ ਸਕਦਾ ਕਿ ਉਹ ਕੁੱਤੇ ਆਪਣੇ ਸ਼ੈਲਟਰ ਦੇ ਵਿੱਚ ਉਹਨਾਂ ਨੂੰ ਰੋਟੀ ਮਿਲੇਗੀ, ਉਹ ਭੁੱਖੇ ਨਹੀਂ ਮਰਨਗੇ, ਸਗੋਂ ਆਪਣੀ ਜ਼ਿੰਦਗੀ ਬਤੀਤ ਕਰ ਸਕਣਗੇ। ਵਧੀਆ ਉਪਚਾਰ ਹੈ, ਵਧੀਆ ਉਪਰਾਲਾ ਹੈ। ਬਟ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਜਦ ਦਾ ਇਹ ਡੌਗਸ ਦੇ ਜਿਹੜੀ ਉਹ ਨਸਬੰਦੀ ਵਾਲੀ ਸਕੀਮ ਇਹਨਾਂ ਨੇ ਕੱਢੀ ਸੀ, ਉਸ ਤੋਂ ਬਾਅਦ ਖੂੰਖਾਰ ਹੋਣੇ ਜ਼ਿਆਦਾ ਡੌਗਸ ਸਟਾਰਟ ਹੋਏ ਆ। ਉਸ ਤੋਂ ਪਹਿਲਾਂ ਵੀ ਅਸੀਂ ਡੌਗਸ ਦੇ ਵਿੱਚ ਰਹੇ ਹਾਂ, ਜਦ ਇਹ ਨਸਬੰਦੀ ਦਾ ਕੰਮ ਨਹੀਂ ਸੀਗਾ ਨਾ, ਫੜ ਕੇ ਨਸਾਂ ਵੱਢ ਦਿੰਦੇ ਸੀਗੇ, ਉਸ ਟਾਈਮ ਸਗੋਂ ਆਬਾਦੀ ਡੌਗ ਦੀ ਵੱਧ ਰਹੀ ਸੀ, ਬਟ ਡੌਗਸ ਇੰਨੇ ਕੁ ਖੂੰਖਾਰ ਨਹੀਂ ਸੀਗੇ। ਇਹ ਇਹਨਾਂ ਦੇ ਮਤਲਬ ਹੁਣ ਮੈਂ ਸਿੱਧੀ ਜਿਹੀ ਗੱਲ ਕਹੂੰਗਾ ਕਿ ਜਿਹੜੀ ਨਸਬੰਦੀ ਵਾਲੀ ਹੈਗੀ ਹੈ, ਉਹਦੇ ਉੱਤੇ ਡਾਕਟਰ ਵੀ ਉਸ ਹਿਸਾਬ ਨਾਲ ਧਿਆਨ ਦੇਣ ਕਿ ਜਦ ਉਹਨਾਂ ਦੀ ਨਸਬੰਦੀ ਕੀਤੀ ਜਾਂਦੀ ਤਾਂ ਉਹਨਾਂ ਨੂੰ ਇਹੋ ਜਿਹੀ ਦਵਾਈ, ਇਹੋ ਜਿਹੇ ਡਾਕਟਰ ਉਹ ਦੇਣ ਕਿ ਉਹਨਾਂ ਦੇ ਮਾਈਂਡ ਦੇ ਉੱਤੇ ਕੋਈ ਗਲਤ ਪ੍ਰਭਾਵ ਨਾ ਪਵੇ।
ਤੇ ਸਰ,
ਬਾਕੀ ਸ਼ੈਲਟਰ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਬਾਕੀ ਸਰ, ਲੋਕਾਂ ਵੱਲੋਂ ਇਸ ਜਿਹੜਾ ਨਿਯਮ ਹੈ ਇਹਦਾ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਕਿ ਜਿਹੜੇ ਜਾਨਵਰ ਨੇ, ਜਿਹੜੇ ਡੌਗਸ ਨੇ, ਉਹਨਾਂ ਨਾਲ ਇੱਦਾਂ ਨਹੀਂ ਕੀਤਾ ਜਾਣਾ ਚਾਹੀਦਾ, ਵੀ ਉਹਨਾਂ ਨੂੰ ਵੀ ਖੁੱਲ੍ਹਾ ਘੁੰਮਣ ਦੀ ਪੂਰੀ ਆਜ਼ਾਦੀ ਹੋਣੀ ਚਾਹੀਦੀ ਹੈ। ਤੇ ਲੋਕਾਂ ਵੱਲੋਂ Candle March ਵੀ ਕੱਢਿਆ ਜਾ ਰਿਹਾ, ਤੇ ਇਹਦੇ ਤੇ ਤੁਹਾਡਾ ਕੀ ਕਹਿਣਾ?
ਮੈਂ ਇੱਕ ਗੱਲ ਕਹੂੰਗਾ ਕਿ ਆਪਣੇ ਬੱਚੇ ਨੂੰ ਜਾਨਵਰ ਦੇ ਹੱਥੋਂ ਮਰਵਾਉਣ ਨਾਲੋਂ ਜ਼ਿਆਦਾ ਵਧੀਆ ਤੁਸੀਂ ਆਪ ਆਪਣੇ ਬੱਚੇ ਨੂੰ ਆਪਣੇ ਹੱਥਾਂ ਨਾਲ ਮਾਰ ਦਿਓ, ਜੇ ਇੱਦਾਂ ਦਾ ਪ੍ਰੋਟੈਸਟ ਕਰ ਰਹੇ ਹੋ ਤਾਂ। ਤੁਹਾਡਾ 7 ਸਾਲ ਦਾ, 5 ਸਾਲ ਦਾ ਬੱਚਾ ਗਲੀ ਦੇ ਵਿੱਚ ਘੁੰਮ ਰਿਹਾ ਹੈ, ਇੱਕ ਕੁੱਤਾ ਆ ਕੇ ਉਹਦੇ ਉੱਤੇ ਹਮਲਾ ਕਰਦਾ ਤੇ ਉਹ ਮੁੰਡਾ ਮਰ ਜਾਂਦਾ, ਬੱਚਾ ਮਰ ਜਾਂਦਾ। ਜਦ ਕਿ ਪਤਾ ਨਹੀਂ ਕਿੱਥੇ ਕਿੱਥੇ ਮਿੰਨਤਾਂ ਕਰ ਕਰ ਕੇ ਤੁਸੀਂ ਦੀਵੇ ਬਾਲ ਬਾਲ ਕੇ ਉਸ ਬੱਚੇ ਨੂੰ ਪ੍ਰਾਪਤ ਕੀਤਾ। 10 ਸਾਲ ਬਾਅਦ ਤੁਹਾਡੇ ਬੱਚਾ ਹੋਇਆ ਤੇ ਉਹ ਬੱਚੇ ਨੂੰ ਕਿਹਨੇ ਮਾਰਤਾ? ਕੁੱਤੇ ਨੇ ਮਾਰਤਾ। ਇੱਕ ਗਲੀ ਦੇ ਕੁੱਤੇ ਨੇ, ਖੂੰਖਾਰ ਜਾਨਵਰ ਨੇ ਉਹਦੇ ਤੇ ਹਮਲਾ ਕਰਕੇ, ਉਹਦੇ ਤੇ ਬਾਈਟ ਕਰਕੇ ਉਹਨੂੰ ਜਾਨੋਂ ਮਾਰਤਾ। ਤਾਂ ਮੈਂ ਤਾਂ ਇਹ ਕਹੂੰਗਾ Candle March ਕਰਨ ਵਾਲਿਆਂ ਨੂੰ ਕਿ ਜਾਂ ਤਾਂ ਫਿਰ ਆਪਣੇ ਬੱਚਿਆਂ ਨੂੰ ਤੁਸੀਂ ਆਪਣੇ ਹੱਥਾਂ ਨਾਲ ਹੀ ਮਾਰ ਦਿਓ ਜਾਂ ਫਿਰ ਉਹ ਜਾਨਵਰ ਹੀ ਬਚਾ ਲਓ। ਜੇ ਅੱਜ ਦੀ ਡੇਟ ਦੇ ਵਿੱਚ ਬੰਦਿਆਂ ਨਾਲੋਂ, ਬੱਚਿਆਂ ਨਾਲੋਂ ਵੱਧ ਤੁਹਾਡੇ ਦਿਮਾਗ ਦੇ ਵਿੱਚ ਜਾਨਵਰ ਚੱਲ ਰਹੇ ਨੇ, ਤਾਂ ਫਿਰ ਬੰਦੇ ਮਾਰਨੇ ਸਟਾਰਟ ਕਰ ਦਿਓ ਤੇ ਜਾਨਵਰ ਬਚਾਉਣੇ ਸਟਾਰਟ ਕਰ ਦਿਓ। ਹਾਂ, ਮੈਂ ਉਹਨਾਂ Candle March ਵਾਲਿਆਂ ਨੂੰ ਕਹੂੰਗਾ ਕਿ ਇਸ ਸਪੋਰਟ ਕਰੋ ਸ਼ੈਲਟਰ ਨੂੰ, ਕਿ ਜਿਹੜਾ ਸ਼ੈਲਟਰ ਉਹਨੂੰ ਰੋਟੀ ਵੀ ਦੇਵੇਗਾ ਤੇ ਜਿਹੜਾ ਸ਼ੈਲਟਰ ਉਹਨੂੰ ਰਹਿਣ ਦੀ ਥਾਂ ਵੀ ਦੇਵੇਗਾ। ਉੱਥੇ ਸ਼ੈਲਟਰ ਦੇ ਵਿੱਚ ਉਹ ਖੂੰਖਾਰ ਜਾਨਵਰ ਜਾ ਕੇ ਆਪਣੀ ਜ਼ਿੰਦਗੀ ਬਤੀਤ ਕਰ ਸਕਣਗੇ, ਸਗੋਂ ਕਿਸੇ ਦੂਸਰੇ ਦੀ ਜ਼ਿੰਦਗੀ ਨਹੀਂ ਲੈਣਗੇ। ਮੈਂ ਤੁਹਾਨੂੰ ਆਹ ਕੈਮਰੇ ਦੇ ਵਿੱਚ ਦਿਖਾਉਣਾ ਚਾਹੁੰਦਾ, ਕੱਲ੍ਹ ਰਾਤ ਦੀ ਇੱਕ ਘਟਨਾ, ਬਹੁਤ ਛੋਟੀ ਘਟਨਾ ਵਾ। ਆਹ ਵੀਰ ਜੀ ਦੇ ਪੈਰ ਦੇ ਵਿੱਚ ਦੇਖੋ, ਜੇ ਇਹਨਾਂ ਨੇ ਪੈਂਟ ਨਾ ਪਾਈ ਹੁੰਦੀ, ਜੀਨ ਦੀ ਪੈਂਟ ਨਾ, ਪੂਰਾ ਮਾਸ ਫਾੜ ਕੇ ਲੈ ਜਾਂਦੇ। ਜੇ ਪੈਂਟ ਨਾ ਪਾਈ ਹੁੰਦੀ ਤਾਂ ਪੂਰਾ ਮਾਸ ਫਾੜ ਕੇ ਲੈ ਜਾਂਦੇ। ਇੱਥੇ ਤੱਕ ਕਿ ਇਹਨਾਂ ਨੂੰ ਡਿਗਾ ਵੀ ਲਿਆ ਕੁੱਤੇ ਨੇ ਤੇ ਡਿਗਾਣ ਤੋਂ ਬਾਅਦ ਖਿੱਚਿਆ ਵਾ। ਬੂਟ ਨਾ ਪਾਇਆ ਹੁੰਦਾ ਤਾਂ ਇਹਨਾਂ ਦਾ ਹੋਰ ਵੀ ਮਾਸ ਫਟਿਆ ਹੋਣਾ ਸੀ। ਤੇ ਮੈਂ ਇਸ ਚੀਜ਼ ਨੂੰ ਕਹੂੰਗਾ ਕਿ ਸ਼ੈਲਟਰ ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਉਪਚਾਰਾ ਵਾ। ਕੇਂਦਰ ਸਰਕਾਰ ਜੇ ਉਪਚਾਰਾ ਕਰ ਰਹੀ ਹੈ ਤਾਂ ਕੇਂਦਰ ਸਰਕਾਰ ਦੇ ਵਿੱਚ ਬੈਠੀ ਸਰਕਾਰ ਮੂਰਖ ਨਹੀਂ ਹੈ, ਸਾਰੇ ਸਮਝਦਾਰ ਸੂਝਵਾਨ ਨੇ। ਕਿਉਂਕਿ ਮੈਂ ਇੰਨਾ ਕਹੂੰਗਾ ਕਿ ਸਾਡੇ ਬਜ਼ੁਰਗ ਮੂਰਖ ਨਹੀਂ ਹੋ ਸਕਦੇ, ਹਾਂ ਯੁਵਾ ਪੀੜ੍ਹੀ ਮੂਰਖ ਜ਼ਰੂਰ ਹੋ ਸਕਦੀ ਹੈ।
ਤੇ ਸਰ, ਅਸੀਂ ਵੇਖ ਸਕਦੇ ਹਾਂ ਕਿ ਬਹੁਤ ਹੀ ਗੰਦੇ ਤਰੀਕੇ ਨਾਲ ਤੁਹਾਡਾ ਪੈਰ ਨੋਚਿਆ ਹੋਇਆ। ਤੁਸੀਂ ਇੱਕ ਵਾਰੀ ਦੱਸ ਸਕਦੇ ਹੋ ਕਿੰਨੇ ਕੁ ਕੁੱਤੇ ਸੀਗੇ?
ਉਹ ਚਾਰ ਪੰਜ ਕੁੱਤੇ ਸੀਗੇ ਜੀ।
ਅੱਛਾ, ਤੇ ਉਹਨਾਂ ਨੇ ਤੁਹਾਨੂੰ ਗਿਰਾ ਕੇ
ਗਿਰਾ ਕੇ ਬਾਈਕ ਤੋਂ ਜਾ ਰਿਹਾ ਸੀ ਤੇ ਪਿੱਛੋਂ ਹਮਲਾ ਕਰਤਾ ਉਹਨਾਂ ਨੇ।
ਅੱਛਾ, ਤੇ ਅਕਸਰ ਅਸੀਂ ਵੇਖਦੇ ਹਾਂ ਕਿ ਜਦ ਵੀ ਕੋਈ ਵਹੀਕਲ ਤੇਜ਼ ਰਫ਼ਤਾਰ ਦੇ ਵਿੱਚ ਹੁੰਦਾ ਹੈ ਤਾਂ ਕੁੱਤੇ ਪਿੱਛੇ ਪੈਂਦੇ, ਇਦਾਂ ਦਾ ਕੁਝ ਸੀਗਾ?
ਸੀਗੀ ਜੀ, ਬਿਲਕੁਲ ਨਾਰਮਲ ਸਪੀਡ ਸੀਗੀ ਜੀ।
ਅੱਛਾ, ਤੇ ਤੁਹਾਡਾ ਕੀ ਕਹਿਣਾ ਲੋਕਾਂ ਨੂੰ ਜਿਹੜੇ ਪ੍ਰੋਟੈਸਟ ਕਰ ਰਹੇ ਇਸ ਸਮੇਂ, Candle March ਕੱਢ ਰਹੇ ਆ, ਵੀ ਇਦਾਂ ਦਾ ਕੁਝ ਵੀ ਨਹੀਂ ਕਰਨਾ ਚਾਹੀਦਾ?
नहीं मैडम, वो कर रहे हैं, कर रहे हैं, सेंट्रल होम में रखें, बाकी ओपन नहीं छोड़ने चाहिए, खुले नहीं छोड़ने चाहिए। जानवर खतरनाक है, किसी पे हमला कर सकते हैं।
ਬਿਲਕੁਲ ਠੀਕ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਹੀ ਬੁਰੇ ਤਰੀਕੇ ਨਾਲ ਇਹਨਾਂ ਦਾ ਜਿਹੜਾ ਪੈਰ ਹੈ ਬਿਲਕੁਲ ਹੀ ਨੋਚ ਦਿੱਤਾ ਗਿਆ। ਤੇ ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਤਾਂ ਤੁਸੀਂ ਵੇਖ ਸਕਦੇ ਹੋ ਇਹ ਬਹੁਤ ਹੈਲਦੀ ਦਿਸ ਰਹੇ ਨੇ ਤੇ ਇਹਨਾਂ ਨੂੰ ਚਾਰ ਪੰਜ ਕੁੱਤਿਆਂ ਨੇ ਬਾਈਕ ਤੋਂ ਗਿਰਾ ਕੇ ਪੂਰਾ ਉਹਨਾਂ ਦਾ ਪੈਰ ਜਿਹੜਾ ਹੈ ਉਹ ਨੋਚ ਲਿਆ। ਜਿੱਥੇ ਇੱਕ ਪਾਸੇ ਸੁਪਰੀਮ ਕੋਰਟ ਵੱਲੋਂ ਇੱਕ ਨਿਯਮ ਦਿੱਲੀ ਦੇ ਵਿੱਚ ਲਾਗੂ ਕੀਤਾ ਗਿਆ ਹੈ ਕਿ ਜਿੰਨੇ ਵੀ ਸਟ੍ਰੇ ਡੌਗਸ ਨੇ ਉਹਨਾਂ ਨੂੰ ਸ਼ੈਲਟਰ ਹੋਮਸ ਪ੍ਰੋਵਾਈਡ ਕੀਤੇ ਜਾਣਗੇ, ਉੱਥੇ ਹੀ ਲੋਕਾਂ ਵੱਲੋਂ ਕਿਤੇ ਨਾ ਕਿਤੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ, Candle March ਕੱਢਿਆ ਜਾ ਰਿਹਾ ਹੈ ਕਿ ਇਦਾਂ ਦਾ ਕੁਝ ਵੀ ਨਹੀਂ ਹੋਣਾ ਚਾਹੀਦਾ। ਪਰ ਹੁਣ ਤੁਸੀਂ ਵੇਖਿਆ ਕਿੰਨੇ ਬੁਰੇ ਤਰੀਕੇ ਨਾਲ, ਇਹ ਤਾਂ ਸਿਰਫ ਇੱਕ ਕੇਸ ਸੀਗਾ, ਉੱਥੇ ਤੁਸੀਂ ਲਾਈਨ ਵੇਖ ਸਕਦੇ ਹੋ ਕਿੰਨੀ ਲੰਬੀ ਲਾਈਨ ਹੈ ਤੇ ਇਹ ਸਿਰਫ ਡੌਗ ਬਾਈਟ ਸੈਕਸ਼ਨ ਹੈ। ਜਿਵੇਂ ਤੁਸੀਂ ਵੇਖ ਸਕਦੇ ਹੋ ਸਿਰਫ ਡੌਗ ਬਾਈਟ ਸੈਕਸ਼ਨ ਹੈ ਤੇ ਇੰਨੀ ਲੰਬੀ ਲਾਈਨ ਇੱਥੇ ਲੱਗੀ ਹੋਈ ਹੈ।
ਮੈਮ, ਮੈਂ ਸਿਰਫ ਇੰਨੀ ਕੁ ਗੱਲ ਕਹਿਣਾ ਚਾਹੂੰਗਾ, ਸ਼ੈਲਟਰ ਇੱਕ ਬਹੁਤ ਵਧੀਆ ਉਪਚਾਰਾ ਹੈ। ਜਿਸ ਦੇ ਉੱਤੇ ਬੀਤਦੀ ਹੈ ਨਾ, ਦੁੱਖ ਉਹਨੂੰ ਹੁੰਦਾ ਵਾ। ਜਿਹਦਾ ਬੱਚਾ ਮਰਦਾ ਵਾ, ਕੱਲਾ ਦੁੱਖ ਉਹਨੂੰ ਹੁੰਦਾ, ਨਾ ਕਿ ਪੂਰੇ ਸ਼ਹਿਰ ਵਾਲਿਆਂ ਨੂੰ। ਜੇ ਸ਼ਹਿਰ ਵਾਲੇ Candle March ਕਰਦੇ ਪਏ ਆ ਨਾ, ਤਾਂ ਹਜੇ ਤੱਕ ਉਹਨਾਂ ਨੂੰ ਨਹੀਂ ਵੱਢਿਆ ਗਿਆ। ਪਹਿਲਾਂ ਉਹਨਾਂ ਦੇ ਬਾਈਟ ਕਢਵਾਓ, ਜਦ ਚਾਰ ਕੁੱਤੇ ਉਹਨਾਂ ਦੇ ਉੱਤੇ ਛੱਡੋ, ਫਿਰ ਉਹ ਆਪ ਕਹਿਣਗੇ ਕਿ ਹਾਂ, ਇਹਨਾਂ ਨੂੰ ਅੰਦਰ ਕਰੋ। Candle March ਵਾਲੇ ਕੰਮ ਵਧੀਆ ਮੇਰੇ ਹਿਸਾਬ ਨਾਲ ਤਾਂ ਨਹੀਂ ਕਰਦੇ ਪਏ, ਕਿਉਂਕਿ ਮੈਨੂੰ ਕੁੱਤੇ ਨੇ ਵੱਢਿਆ, ਇਹਨੂੰ ਕੁੱਤੇ ਨੇ ਵੱਢਿਆ। ਹੋ ਸਕਦਾ ਕੱਲ੍ਹ ਦੀ ਡੇਟ ਦੇ ਵਿੱਚ ਕੁੱਤੇ ਦੀ ਥਾਂ ਤੇ ਕੋਈ ਲੋਕਾਂ ਦੇ ਜਿਹੜੇ ਪਾਲੇ ਹੋਏ ਪਿੱਟ ਬੁੱਲ ਹੈਗੇ ਆ, ਹੋਰ ਵੱਡੇ ਖੂੰਖਾਰ ਹੈਗੇ ਆ, ਉਹ ਖੁੱਲੇ ਛੱਡ ਦਿੱਤੇ ਜਾਣ, ਤਾਂ ਉਹਦੇ ਨਾਲ ਵੀ ਹੋ ਸਕਦਾ ਕਿ ਬਹੁਤ ਜ਼ਿਆਦਾ ਕਿਸੇ ਦੀ ਮੌਤਾਂ ਹੋਣ ਲੱਗ ਜਾਣ। ਤੇ ਇਹਨਾਂ ਨੂੰ ਬਚਾਇਆ ਜਾਵੇ ਤੇ ਆਪ ਆਪਣੇ ਨਿਊਜ਼ ਸਮਾਚਾਰ ਦੁਆਰਾ ਇਹ ਗੱਲ ਕੇਂਦਰ ਤੱਕ ਪਹੁੰਚਾਓ ਕਿ ਸ਼ੈਲਟਰ ਬਹੁਤ ਵਧੀਆ ਚੀਜ਼ ਆ। ਉਹਨਾਂ ਤੱਕ ਵੀ ਪਹੁੰਚਾਓ ਜਿਹੜੇ Candle March ਕਰ ਰਹੇ ਆ। ਸ਼ੈਲਟਰ ਬਹੁਤ ਵਧੀਆ ਚੀਜ਼ ਹੈ, ਉਹਦੇ ਨਾਲ ਕੀ ਹੈ, ਸਾਡੇ ਛੋਟੇ ਛੋਟੇ ਬੱਚੇ ਬਚਣਗੇ। ਅਸੀਂ ਤਾਂ ਚਲੋ ਵੱਡੇ ਸੀਗੇ, ਪੰਜ ਕੁੱਤਿਆਂ ਨੇ ਵੱਢਿਆ, ਅਸੀਂ ਤਾਂ ਕੋਈ ਗੱਲ ਨਹੀਂ, ਦੌੜਾ ਕੇ ਛੁਡਾ ਲਿਆ, ਪਰ ਛੋਟੇ ਛੋਟੇ ਬੱਚੇ ਮੈਡਮ ਨਹੀਂ ਬਚਾ ਸਕਦੇ ਆਪਣੇ ਆਪ ਨੂੰ।
ਇਸ ਲਈ ਮੈਂ ਇਹ ਕਹੂੰਗਾ ਸ਼ੈਲਟਰ ਵਧੀਆ ਚੀਜ਼ ਹੈ।
ਤੁਸੀਂ ਇੱਥੇ ਡੌਗ ਬਾਈਟ ਸੈਕਸ਼ਨ 'ਚ ਆਏ ਹੋ, ਮਤਲਬ ਤੁਹਾਡਾ ਡੌਗਸ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਡੌਗਸ ਨਾਲ ਐਕਸਪੀਰੀਅੰਸ ਮੇਰਾ ਬਹੁਤ ਵਧੀਆ ਵਾ। ਐਕਚੁਅਲੀ ਇਹ ਕੋਈ ਬਾਹਰਲਾ ਡੌਗ ਸੀਗਾ ਜਿਹਨੂੰ ਕਿ ਐਕਚੁਅਲੀ ਟਰੋਮਾ ਹੋਇਆ ਸੀ ਉਹਨੂੰ, ਤੇ ਟਰੋਮਾ ਹੋਣ ਕਰਕੇ ਕਿਸੇ ਨੇ ਉਹਨੂੰ ਪਰੇਸ਼ਾਨ ਕੀਤਾ ਹੋਣਾ, ਤਾਂ ਕਰਕੇ ਆਪਾਂ ਉਹਨੂੰ ਰੋਟੀ ਪਾ ਰਹੇ ਸੀ ਤਾਂ ਉਹਨਾਂ ਨੇ ਬਾਈਟ ਕਰ ਲਿਆ। ਅਦਰਵਾਈਜ਼ ਇੱਦਾਂ ਦਾ ਕੋਈ ਰੀਜ਼ਨ ਨਹੀਂ ਹੁੰਦਾ। ਡੌਗਸ ਮੈਨੂੰ ਬਹੁਤ ਜ਼ਿਆਦਾ ਲਵਲੀ ਲੱਗਦੇ ਆ ਤੇ ਮੈਨੂੰ ਉਹਨਾਂ ਤੋਂ ਕੋਈ ਦਿੱਕਤ ਨਹੀਂ ਹੈਗੀ। ਤੇ ਮੈਨੂੰ ਲੱਗਦਾ ਸਾਰਿਆਂ ਨੂੰ ਡੌਗਸ ਰੱਖਣੇ ਚਾਹੀਦੇ ਆ। ਜੋ ਦਿੱਲੀ ਦੇ ਵਿੱਚ ਇਸ ਟਾਈਮ ਹੋ ਰਿਹਾ, ਜੋ ਸੁਪਰੀਮ ਕੋਰਟ ਨੇ ਫੈਸਲਾ ਲਿੱਤਾ, ਉਹ ਗਲਤ ਹੈ ਮੇਰੇ ਵੱਲੋਂ। ਲੋਕਾਂ ਨੂੰ ਉਹਦੇ ਅਗੇਂਸਟ ਪ੍ਰੋਟੈਕਟ ਤਾਂ ਕਰਨਾ ਚਾਹੀਦਾ ਡੌਗਸ ਨੂੰ।
ਸਰ, ਤੁਹਾਨੂੰ ਕਿਵੇਂ ਪਤਾ ਵੀ ਉਹ ਡੌਗ ਟਰਾਮਾ ਵਿੱਚ ਸੀਗਾ?
ਕਿਉਂਕਿ ਉਹਨਾਂ ਦੀ ਮਤਲਬ ਜਦੋਂ ਉਹਨਾਂ ਨੇ ਮੈਨੂੰ ਬਾਈਟ ਕੀਤਾ ਡੌਗ ਨੇ, ਤੇ ਮੈਨੂੰ ਉਦੋਂ ਫੀਲ ਹੋਇਆ ਜਿੱਦਾਂ ਉਹਨੇ ਰਿਐਕਟ ਕੀਤਾ, ਕਿਉਂਕਿ ਉਹ ਕਾਫੀ ਟਾਈਮ ਤੋਂ ਲੋਕਾਂ ਨੇ ਛੱਡਿਆ ਹੋਇਆ ਸੀ, ਮਤਲਬ ਕਿ ਇਹਦਾ ਪੈਟ ਡੌਗ ਸੀ ਉਹ। ਤੇ ਉਹ ਕਿਸੇ ਨੇ ਛੱਡ ਦਿੱਤਾ ਸੀ, ਉਹ ਤੋਂ ਬਾਅਦ ਉਹਦੇ ਰਿਐਕਸ਼ਨ ਤੋਂ ਪਤਾ ਲੱਗ ਰਿਹਾ ਸੀ ਕਿ
ਰਿਐਕਸ਼ਨ ਗੁੱਸੇ ਵਾਲਾ ਨਹੀਂ ਸੀਗਾ, ਉਹ ਮਤਲਬ ਚਿੱਲਾ ਰਿਹਾ ਸੀਗਾ ਉਹ ਉੱਚੀ ਉੱਚੀ ਵੀ ਮਤਲਬ ਇਹਨੂੰ ਬਾਈਟ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹਨੇ ਬਾਈਟ ਨਹੀਂ ਕੀਤਾ।
ਡਰ ਵਾਲਾ।
ਬਟ ਆਪਾਂ ਫਿਰ ਵੀ ਐਜ਼ ਮਤਲਬ ਸੇਫਟੀ ਆਪਾਂ ਵੈਸੇ ਟੀਕਾ ਲਵਾ ਰਹੇ ਹਾਂ, ਬਟ ਉੱਦਾਂ ਉਹਨੇ ਕੋਈ ਬਾਈਟ ਨਹੀਂ ਕੀਤਾ। ਬਟ ਹਾਂ, ਇੱਦਾਂ ਸੀਗਾ, ਪਤਾ ਲੱਗ ਰਿਹਾ ਸੀ ਉਹਨੂੰ ਦੇਖ ਕੇ ਵੀ ਲੋਕਾਂ ਨੇ ਉਹਨੂੰ ਕਿੱਦਾਂ ਟਰੀਟ ਕੀਤਾ, ਜਿਸ ਕਰਕੇ ਉਹਨੇ ਇੱਦਾਂ ਰਿਐਕਟ ਕੀਤਾ। ਮੇਬੀ ਕਿਤੇ ਨਾ ਕਿਤੇ ਅਸੀਂ ਵੀ ਗਲਤ ਹੈਗੇ ਹਾਂ ਇੱਥੇ ਕਿ ਆਪਾਂ ਕੁੱਤਿਆਂ ਨੂੰ ਕਿਸ ਤਰ੍ਹਾਂ ਤਰੀਕੇ ਨਾਲ ਟਰੀਟ ਕਰ ਰਹੇ ਹਾਂ, ਤੇ ਕਦੇ ਵੀ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ ਹੈਗੀ। ਤੇ ਮੇਰੇ ਖਿਆਲ ਨਾਲ ਬਸ ਇਹੀ ਚੀਜ਼ ਹੈ।
ਪਰ ਸਰ, ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਵੀਡੀਓਜ਼ ਆਉਂਦੀਆਂ ਨੇ ਜਿਹਦੇ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਤੇ ਅਟੈਕ ਕੀਤਾ ਜਾਂਦਾ ਡੌਗਸ ਵੱਲੋਂ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਦੇਖੋ, ਸੋਸਾਇਟੀ the I think ਜਿਹੜੇ ਮੈਂ ਦੇਖਿਆ ਕਈ ਡੌਗਸ ਅਟੈਕ ਦੇਖਿਆ, ਬਟ ਉਹ ਆਪਾਂ ਕਹਿ ਨਹੀਂ ਸਕਦੇ ਕਿ ਡੌਗਸ ਅਗਰੈਸਿਵ ਹੁੰਦੇ ਆ, ਕਾਫੀ ਫਰੈਂਡਲੀ ਟਾਈਪਸ ਹੁੰਦੇ ਆ, ਕਿਉਂਕਿ ਮੇਰਾ ਆਪਦਾ ਵੀ ਇੱਕ ਪੈਟ ਡੌਗ ਹੈਗਾ ਤੇ ਮੇਰੇ ਘਰ ਦੇ ਬਾਹਰ ਵੀ ਤਿੰਨ ਚਾਰ ਡੌਗਸ ਰਹਿੰਦੇ ਆ, Street Dogs, ਤੇ ਮੈਂ ਉਹਨਾਂ ਨੂੰ ਫੂਡ ਦਿੰਦਾ ਤੇ ਅੱਜ ਵੀ ਦੇ ਰਿਹਾ। ਤੇ ਇਹ ਚੀਜ਼ ਹੈ ਕਿ ਕਦੇ ਉਹਨਾਂ ਨੇ ਇੱਦਾਂ ਦਾ ਰਿਐਕਟ ਨਹੀਂ ਕੀਤਾ ਅਗਰੈਸ਼ਨ ਦੇ ਵਿੱਚ। ਸੋ ਮੇਰੇ ਲਈ ਉਹ ਲਵਲੀ ਡੌਗਸ ਹੀ ਹੈ, ਬਾਕੀ ਜਿੱਦਾਂ ਹੈਗਾ।
ਸਰ, ਇੱਕ ਗੱਲ ਤਾਂ ਹੈ, ਜਿਵੇਂ ਡੌਗ ਲਵਰਸ ਤਾਂ ਬਹੁਤ ਹੁੰਦੇ ਆ, ਪਰ ਜੇਕਰ ਗੱਲ ਆਵੇ ਕਿ ਜਿਹੜੇ Street Dogs ਹੈ, ਜੇਕਰ ਉਹਨਾਂ ਨੂੰ ਅਡਾਪਟ ਕਰਨ ਦੀ ਗੱਲ ਆਵੇ ਤਾਂ ਉਹ ਕੋਈ ਕੋਈ ਨਹੀਂ ਕਰਦਾ। ਸਾਰਿਆਂ ਨੂੰ ਹੁੰਦਾ ਵੀ ਸਾਡੇ ਕੋਲ ਕੋਈ ਵਧੀਆ ਡੌਗ ਹੋਵੇ, ਪਿਟਬੁਲ ਹੋਵੇ, ਕੁਛ ਇੱਦਾਂ ਦਾ ਡੌਗ ਹੋਵੇ। ਜਿਹੜੇ Street Dogs ਨੇ ਉਹਨਾਂ ਨੂੰ ਰੋਟੀ ਤਾਂ ਸਾਰੇ ਪਾ ਦਿੰਦੇ ਆ, ਪਰ ਉਹਨਾਂ ਨੂੰ ਕੋਈ ਅਡਾਪਟ ਨਹੀਂ ਕਰਦਾ।
ਦੇਖੋ, ਮੇਨਲੀ ਪ੍ਰੋਬਲਮ ਇਹ ਸਕਦੀ ਕਿ ਫੰਡਿੰਗ ਦੀ ਪ੍ਰੋਬਲਮ ਹੋ ਸਕਦੀ ਹੈ। ਹੁਣ ਤੁਸੀਂ ਕਹਿ ਰਹੇ ਹੋ ਕਿ ਜੋ ਸੁਪਰੀਮ ਕੋਰਟ ਨੇ ਫੈਸਲਾ ਲਿੱਤਾ, ਉਹ ਵੀ ਸਰਕਾਰ ਉਹਨਾਂ ਨੂੰ ਚੱਕ ਕੇ ਕਿਤੇ ਲੈ ਜਾਊਗੀ, ਪਰ ਫੂਡ ਤਾਂ ਕਿਸੇ ਨੂੰ ਨਹੀਂ ਦਊਗੀ। ਫੂਡ ਪ੍ਰੋਪਰ ਨਹੀਂ ਮਿਲੇਗਾ ਉਹਨਾਂ ਨੂੰ। ਉਹ ਇਹਨਾਂ ਨੂੰ ਇੱਕ ਜਗ੍ਹਾ ਤੇ ਰੱਖਿਆ ਜਾਏਗਾ ਤੇ ਸਾਰਿਆਂ ਨੇ ਦੇਖਿਆ ਹੀ ਹੈ ਕਿ ਜਦ ਕੁੱਤੇ ਇੱਕ ਜਗ੍ਹਾ ਤੇ ਇਕੱਠੇ ਹੁੰਦੇ ਆ ਤਾਂ ਉਹਨਾਂ ਦੇ ਆਪਸ ਦੇ ਵਿੱਚ ਲੜਾਈਆਂ ਵਗੈਰਾ ਹੁੰਦੀਆਂ ਰਹਿੰਦੀਆਂ, ਤੇ ਉਹ ਜਦ ਉਹਨਾਂ ਨੂੰ ਉੱਥੇ ਇੱਕ ਜਗ੍ਹਾ ਤੇ ਲੈ ਕੇ ਜਾਣਗੇ ਤਾਂ ਫੂਡ ਪ੍ਰੋਪਰ ਨਹੀਂ ਦਿੱਤਾ ਜਾਏਗਾ। ਅਗਰ ਸਰਕਾਰ ਇਹ ਚੀਜ਼ ਕਰ ਸਕਦੀ ਹੈ, ਮੈਂ ਕਹਿੰਦਾ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਅੰਦਰ, ਬਟ ਅਗਰ ਉਹਨਾਂ ਨੂੰ ਇਹ ਚੀਜ਼ ਨਹੀਂ ਦੇ ਸਕਦੇ, ਉਹਨਾਂ ਨੂੰ ਸਹੂਲਤ ਨਹੀਂ ਦੇ ਸਕਦੇ, ਤਾਂ ਕੋਈ ਫਾਇਦਾ ਨਹੀਂ ਹੈ। ਆਪਾਂ ਕਿਸੇ ਮਤਲਬ ਲਿਵਿੰਗ ਐਨੀਮਲ ਨੂੰ ਆਪਾਂ ਇੱਦਾਂ ਪਰੇਸ਼ਾਨ ਨਹੀਂ ਕਰ ਸਕਦੇ। ਸੋ ਇਹ ਚੀਜ਼ ਮੇਰੇ ਲਈ ਦਿੱਕਤ ਵਾਲੀ ਹੈ।
ਸਰ, ਪਰ ਜਿਸ ਹਿਸਾਬ ਨਾਲ ਤੁਸੀਂ ਕਿਹਾ ਵੀ ਇਹ ਲਿਵਿੰਗ ਜਿਹੜੇ ਹੁੰਦੇ ਆ, ਲਿਵਿੰਗ ਬੀਇੰਗਸ, ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਤਾਂ ਇਸ ਹਿਸਾਬ ਨਾਲ ਤਾਂ ਨਾਨ ਵੈਜ ਵੀ ਬੰਦ ਹੋਣਾ ਚਾਹੀਦਾ।
ਨਾਨ ਵੈਜ ਬੰਦ ਹੋ ਸਕਦਾ, ਆਪਾਂ ਨਹੀਂ ਖਾਂਦੇ।
ਆਪਾਂ ਤਾਂ ਕਹਿ ਰਹੇ ਕਿ ਉਹਨੂੰ ਬੰਦ ਕਰਨਾ ਚਾਹੀਦਾ, ਕਿਉਂਕਿ ਬਾਕੀ ਉਹ ਵੀ ਜਾਨਵਰ ਆ, ਉਹਨਾਂ ਨੂੰ ਵੀ ਤਾਂ ਪਰੇਸ਼ਾਨ ਕਰਦੀ ਹੈ। ਦੇਖੋ, ਦੁਨੀਆ ਆਪਣੇ ਤਰੀਕੇ ਨਾਲ ਹੀ ਚੱਲਦੀ ਹੈ। ਬਸ ਜਿਹਨੂੰ ਕਿਸੇ ਚੀਜ਼ ਤੋਂ ਦਿੱਕਤ ਆ, ਕਿਸੇ ਚੀਜ਼ ਤੋਂ ਨਹੀਂ ਦਿੱਕਤ, ਉਹ ਬਸ ਉੱਦਾਂ ਹੀ ਕਰਦੇ ਰਹਿਣਗੇ। ਹਰੇਕ ਦੇ ਆਪਣੇ ਆਪਣੇ ਫੈਸਲੇ ਆ, ਉਹ ਲੈ ਰਹੇ ਆ, ਆਪਦੀ ਆਪਦੀ ਥਿੰਕਿੰਗ ਨਾਲ ਚੱਲ ਰਹੇ ਆ। ਹੁਣ ਕਈ ਲੋਕਾਂ ਨੂੰ ਚਿਕਨ ਖਾਣਾ ਬਹੁਤ ਪਸੰਦ ਆ, ਕਈ ਲੋਕਾਂ ਨੂੰ ਨਹੀਂ ਹੈਗਾ, ਕਈ ਲੋਕ ਉਹਨਾਂ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ, ਬਟ ਇਹਨੂੰ ਨਹੀਂ ਰੋਕਿਆ ਜਾ ਸਕਦਾ ਜਦ ਤੱਕ ਕੋਈ ਸਰਕਾਰ ਆਪਣੇ ਵੱਲੋਂ ਇਨੀਸ਼ੀਏਟਿਵ ਨਹੀਂ ਲੈਂਦੀ, ਸਟਰੋਂਗ ਇਨੀਸ਼ੀਏਟਿਵ, ਉਹ ਨਹੀਂ ਹੋ ਸਕਦਾ। ਕਹਿਣ ਨੂੰ ਤਾਂ ਨਸ਼ੇ ਵੀ ਮਾੜੇ ਆ, ਪਰ ਸਾਰੇ ਕਰ ਹੀ ਰਹੇ ਆ ਇਹ ਚੀਜ਼।
हम लोग इसे जैसे गए, वो फाड़ लिया, पैर फाड़ लिया। उसके बाद से हम लोग छोड़े। उसके बाद से फिर दो बंदे के और पकड़े, वो भी ऐसे मार दिए। वो मोहल्ले में सारे कुत्ते बहुत ज़्यादा है लोग, ठीक है।
कुत्ते तो ज़्यादा हो गए।
उसको हाँ।
कुत्ते को पकड़ के सरकार को इसको इंजेक्शन दिलवाना चाहिए। कुत्ते, आवारा कुत्ते रोड पर बहुत है, जो इंसान को जाते जाते समय छेड़ देते हैं, काट देते हैं, ठीक है।
तो आपने बोला कि उस मोहल्ले में बहुत सारे कुत्ते हैं, तो कौन से मोहल्ले की बात कर रहे हो?
वो हम शिमलापुर नहर पे 1 नंबर गली के, जो गुरुद्वारा है।
तो आपको पता है सुप्रीम कोर्ट ने एक फैसला लिया है कि दिल्ली में जितने भी कुत्ते हैं उनको शेल्टर होम मिलेगा?
नहीं।
हम लोग को हम लोग को पता नहीं।
इसे हम लोग पता नहीं है जी। बाकी हम लोग काम वाम करते हैं। अब उतना कल मंडी था, जा रहे थे लोग तो काट दिए।
सब्जी लेने बंदा जा रहा था और साथ में दो कुत्ते एक बैग पड़ गए, काट लिए।
बाकी उधर कार्रवाई होगा तो अच्छी का बात
अच्छा, तो आपके पैर पे काटा है?
हाँ जी, है पैर।
दिखाइए।
ਤੇ ਗੱਲਬਾਤ ਕਰਨ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਸ਼ੈਲਟਰ ਹੋਮ ਇੱਕ ਗਲਤ ਆਪਸ਼ਨ ਨਹੀਂ ਹੈ, ਪਰ ਜੇਕਰ ਡੌਗਸ ਨੂੰ ਵਧੀਆ ਤਰੀਕੇ ਨਾਲ ਖਾਣ ਪੀਣ ਲਈ ਦਿੱਤਾ ਜਾਵੇ। ਪਰ ਤੁਸੀਂ ਵੇਖਿਆ ਸੀਗਾ ਕਿ ਲੋਕਾਂ ਨੂੰ ਕਿੰਨੇ ਬੁਰੇ ਤਰੀਕੇ ਨਾਲ ਡੌਗਸ ਵੱਲੋਂ ਜਿਹੜਾ ਹੈ ਬਾਈਟ ਕੀਤਾ ਗਿਆ ਸੀ। ਤੇ ਇਹ ਤਾਂ ਸਿਰਫ ਉਹ ਪੇਸ਼ੈਂਟ ਸੀਗੇ ਜੋ ਕਿ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਮਿਲੇ ਸਨ, ਪਰ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਜਿਹੜੇ ਕੇਸਿਸ ਨੇ ਉਹ ਸਾਹਮਣੇ ਆਏ ਨੇ, ਜੋ ਕਿ ਹਜੇ ਵੀ ਕਿਸੇ ਨੂੰ ਨਹੀਂ ਪਤਾ। ਪ੍ਰਾਈਵੇਟ ਹਸਪੀਟਲਸ 'ਚ ਵੀ ਬਹੁਤ ਸਾਰੇ ਕੇਸਿਸ ਇਦਾਂ ਦੇ ਆਏ ਨੇ। ਤੇ ਤੁਸੀਂ ਵੇਖਿਆ ਸੀ ਵੀ ਕਿਸ ਤਰੀਕੇ ਨਾਲ ਕੁੱਤਿਆਂ ਨੇ ਨੋਚ ਲਿਆ ਸੀ। ਤੁਸੀਂ ਵੇਖਿਆ ਕਿ ਕਿੰਨੇ ਹੀ ਬੁਰੇ ਤਰੀਕੇ ਨਾਲ ਡੌਗਸ ਨੇ ਇਹਨਾਂ ਪੇਸ਼ੈਂਟਸ ਨੂੰ ਬਾਈਟ ਕੀਤਾ ਹੈ। ਤੁਹਾਡਾ ਕੀ ਕਹਿਣਾ, ਆਪਣੀ ਰਾਏ ਸਾਡੇ ਨਾਲ ਕਮੈਂਟਸ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਇਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news. Cameraman Naval ਦੇ ਨਾਲ ਮੈਂ ਮਹਿਕ।